ਕਰ ਰਿਹਾ ਕੋਰੇ ਤੋਂ ਜਲਦੀ ਮਾਨਜੋਗ ਡੀਆਈਜੀ ਲੁਧਿਆਣਾ ਰੇਜ ਸੁਤਿੰਦਰ ਸਿੰਘ ਜੀ ਮਾਨਜੋਗ ਐਸਐਸਪੀ ਦਰਪਣਾ ਅਲੂਵਲੀ ਜੀ ਅਤੇ ਡੀਐਸਪੀ ਖੰਨਾ ਸ਼੍ਰੀ ਵਿਨੋਦ ਕੁਮਾਰ ਜੀ ਦੀ ਯੋਗ ਰਹਿਨਮਾਈ ਹੇਠ ਕੱਲ ਸਵੇਰੇ 13 13 ਤਰੀਕ ਦੋ ਨਾਮ ਬਲੂ ਵਿਅਕਤੀ ਜਿਹੜਾ ਕਿ ਇੱਕ ਸਿਲੰਡਰ ਚੋਰੀ ਕਰ ਸਿਲੰਡਰ ਗਰੋ ਚੋਰ ਗਰੋ ਹੋ ਗਿਆ ਜਿਹੜਾ ਕਿ ਸਿਲੰਡਰ ਚੋਰੀ ਕਰਕੇ ਲੈ ਕੇ ਚਲੇ ਗਏ ਸੀ ਜਿਨ੍ਹਾਂ ਨੂੰ ਟੈਕ ਟੈਕਨੀਕਲ ਮਦਦ ਅਤੇ ਸੀਸੀਟੀਵੀ ਦੀ ਫੁਟੇਜ ਦੇ ਨਾਲ ਸਾਡੀ ਜਿਹੜੀ ਟੀਮ ਸੀਗੀ ਉਹਨੇ 24 ਘੰਟਿਆਂ ਤੋਂ ਪਹਿਲਾਂ ਜਿਹੜੇ ਦੋਸ਼ੀਆਂ ਨੂੰ ਟ੍ਰੇਸ ਕਰ ਲਿਆ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਦਾ ਨਾਮ ਸੁਖਵੀਰ ਸਿੰਘ ਹਿਲਸ ਭੋਲੂ ਵਾਸੀ ਕਟੜਾ ਤੇ ਦੂਜਾ ਦੋਸ਼ੀ ਸੀ타ਰਾਮ ਸਾਨੂੰ ਮੋਨਾ ਜਿਨ੍ਹਾਂ ਨੂੰ ਕੀ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਜਿਹੜੀ ਆ ਜਾਰੀ ਰਹੂਗੀ ਇਹਨਾਂ ਦੇ ਕੋਲੋਂ ਚੋਰੀ ਹੋਇਆ ਸਿਲੰਡਰ ਅਤੇ ਇੱਕ ਮੋਟਰਸਾਈਕਲ ਸੀਟੀ 100 ਬ੍ਰਾਮ ਜਿਹੜਾ ਕੀਤਾ ਗਿਆ ਹੈ